ਹਾਂਜੀ ਪ੍ਰਧਾਨ ਜੀ, ਅੱਜ ਕਾਲਾ ਸੰਘਿਆਂ ਵਿਖੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਅੱਜ ਇਹ ਦੇ ਸੱਦੇ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਛੱਬੀ ਜਨਵਰੀ ਤੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਅਹ ਜਿਹੜਾ ਹੈਗਾ ਸਾਰੇ ਪਿੰਡਾਂ 'ਚ, ਸਾਰੇ ਜ਼ਿਲ੍ਹਿਆਂ 'ਚ, ਸਾਰੇ ਸੂਬਿਆਂ 'ਚ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਹੈਗਾ ਜਿਹੜੀ ਜਿਹੜੀ ਸਰਕਾਰ ਆ, ਉਹ ਅਹ ਜਿਹੜੀ ਆਈ ਸਾਨੂੰ ਕਾਨੂੰਨ ਜਿਹੜੀ ਜਿਹੜਾ ਭਾਅ ਮਿਲਦਾ ਉਹ ਤੇ ਖਰੀਦ ਹੋਵੇ। ਇਹ ਕਿਸਾਨਾਂ ਨੂੰ ਮੰਨੀ ਹੋਈ ਮੰਨੀ ਹੋਈ ਗੱਲ ਜਿਹੜੀ ਆ, ਉਹ ਸਾਡੀਆਂ ਮੰਨੀਆਂ ਨਹੀਂ ਕਰ ਰਹੀ। ਉਹ ਜਿਹੜਾ ਬਿਜਲੀ ਬਿੱਲ ਵੀਹ ਸੌ ਪੱਚੀ ਹੈ, ਉਸ ਨੂੰ ਲਾਗੂ ਕਰਨ ਤੇ ਤੁਲੀ ਹੋਈ ਆ। ਇਹਦੇ ਨਾਲ ਜਿਹੜਾ ਹੈਗਾ ਜਿਹੜਾ ਬਿੱਲ ਨੇ ਉਹ ਮੋਟਰਾਂ ਦੇ ਜਿਹੜੇ ਮਾਫ ਨੇ, ਉਹ ਸਾਡੇ ਬੰਦ ਹੋ ਜਾਣਗੇ। ਨਾਲ ਹੀ ਜਿਹੜਾ ਹੈਗਾ ਜਾਂ ਪ੍ਰੀਪੇਡ ਜਿਹੜੇ ਹੈਗੇ ਨੇ, ਇਹ ਜਿਹੜੇ ਬਿਜਲੀ ਬੋਰਡ ਵਾਲੇ ਆ, ਉਹ ਮੀਟਰ ਲਾ ਕੇ ਤੇ ਜਿਹੜਾ ਹੈਗਾ ਉਹ ਲੋਕਾਂ ਨੂੰ ਜਿਹੜਾ ਹੈਗਾ ਉਹ ਤੰਗ ਪਰੇਸ਼ਾਨ ਕਰਦੇ ਨੇ। ਸੋ ਇਹਨਾਂ ਸਾਰੀਆਂ ਹੀ ਜਿਹੜਾ ਹੈਗਾ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਅੱਜ ਟਰੈਕਟਰ ਮਾਰਚ ਕਰਾਂਗੇ। ਜਾਂ ਆਉਣ ਵਾਲੇ ਸਮੇਂ 'ਚ ਜਿਹੜਾ ਮੋਦੀ ਆ, ਉਹ ਲੋਕਾਂ ਦੇ ਜਮਹੂਰੀ ਹੱਕਾਂ ਤੇ ਡਾਕੇ ਮਾਰਨ ਜਾ ਰਿਹਾ, ਉਸ ਨੂੰ ਖਤਮ ਕਰਨ ਦੇ ਲਈ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਪਿੰਡ ਪਿੰਡ ਜਾ ਕੇ ਜਾਗਰੂਕ ਕਰਾਂਗੇ, ਤਾਂ ਜੋ ਜਿਹੜਾ ਸਾਡਾ ਖੇਤੀ ਕਿੱਤਾ ਜਿਹੜਾ ਹੈਗਾ ਜਿਹੜਾ ਸੰਕਟ 'ਚ ਹੈ, ਜਿਹੜਾ ਘਾਟੇ 'ਚ ਜਾ ਰਿਹਾ, ਇਸ ਨੂੰ ਬਚਾਉਣ ਦੇ ਲਈ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਖਿਲਾਫ ਲੜਾਂਗੇ ਤੇ ਲੜ ਕੇ ਜਿਹੜੀਆਂ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਾਂਗੇ।
ਲਾਈਵ ਇਧਰ ਨੂੰ ਕਰਦੇ।
ਜਿੰਦਾਬਾਦ।
ਬਹੁਤ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਨੂੰ ਦੱਸਣਾ ਕਿਉਂ ਇਕੱਠੇ ਹੋ ਕੇ ਜਿਹੜਾ ਮੋਦੀ ਆ, ਉਹਦਾ ਮੁਕਾਬਲਾ ਕਰੀਏ, ਜਿਹੜਾ ਕਿਸਾਨੀ ਕਿੱਤਾ ਉਹਨੂੰ ਬਚਾਈਏ।
ਮੋਦੀ ਸਰਕਾਰ ਮੁਰਦਾਬਾਦ।